ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਿੰਡ MUKERIAN ਦੇ ਵਿੱਚ ਪਿੰਡ ਪੈਂਦਾ ਚੀਮਾ ਪੋਤਾ, ਜਿੱਥੇ ਕਿ ਬਹੁਤ ਹੀ ਦੁਖਦਾਈ ਜਿਹੜੀ ਖਬਰ ਆਈ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਬਹੁਤ ਬੁਰੀ ਤਰ੍ਹਾਂ ਜਿਹੜੀ ਬੇਅਦਬੀ ਕੀਤੀ ਗਈ। ਸੋ ਸੰਗਤ ਜੀ, ਦੱਸਦੇ ਆ ਆਪ ਜੀ ਨੂੰ ਕਿ ਦੋ ਦਿਨ ਪਹਿਲਾਂ ਦੀ ਇਹ ਘਟਨਾ ਆ। ਗ੍ਰੰਥੀ ਸਿੰਘ ਸਵੇਰੇ ਜਦੋਂ ਪ੍ਰਕਾਸ਼ ਕਰਦਾ ਆ, ਪ੍ਰਕਾਸ਼ ਕਰਦਾ ਤਾਂ ਉਹਦਾ ਧਿਆਨ ਪੈਂਦਾ ਵੀ ਜਿਹੜੇ ਦੋ ਅੰਗ ਆ ਬੜੀ ਬੁਰੀ ਤਰ੍ਹਾਂ ਜਿਹੜੇ ਬਲੇਟ ਨਾਲ ਜਿਹੜੇ ਵੱਢੇ ਪਏ ਸੀਗੇ, ਛੇ ਸੌ, ਪੰਜ ਸੌ ਸੱਤਰ ਤੇ ਇਕਹੱਤਰ ਅੰਗ ਬਹੁਤ ਬੁਰੀ ਤਰ੍ਹਾਂ ਬਲੇਟ ਨਾਲ ਕੱਟੇ ਹੋਏ ਸੀਗੇ। ਜਦੋਂ ਉਹਨਾਂ ਨੇ ਆਪਸ ਵਿੱਚ ਕਮੇਟੀ ਵਿੱਚ ਜਿਹੜੀ ਗੱਲ ਕੀਤੀ, ਪਰ ਕਮੇਟੀ ਨੇ ਜਿਹੜੀ ਇਹ ਗੱਲ ਲੁਕਾਉਣ ਦੀ ਕੋਸ਼ਿਸ਼ ਕੀਤੀ, ਤਾਂ ਪਿੰਡ ਵਿੱਚੋਂ ਅੱਜ ਸਾਨੂੰ ਕਿਸੇ ਨੇ ਦੱਸਿਆ ਵੀ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਵੀ ਇਹ ਪਿੰਡ ਵਾਲਿਆਂ ਨੇ ਕਿਸੇ ਨੂੰ ਦੱਸਿਆ ਨਹੀਂ। ਜਦੋਂ ਅਸੀਂ ਆਉਂਦੇ ਆ, ਜਦੋਂ ਦੇਖਦੇ ਆ ਰੁਮਾਲਾ ਸਾਹਿਬ ਚੱਕ ਕੇ, ਵਾਕਈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਬੁਰੀ ਤਰ੍ਹਾਂ ਜਿਹੜੇ ਅੰਗ ਜਿਹੜੇ ਆ ਉਹ ਖੰਡੜ ਕੀਤੇ ਹੋਏ ਸੀਗੇ। ਸੋ ਜਦੋਂ ਆਪਾਂ ਉਹ ਸਰੂਪ ਦਾ ਜਦੋਂ ਸੰਗਤ ਜੀ ਇਹ ਪ੍ਰਕਾਸ਼ ਸੁਖ ਸੁਖਾਸਨ ਕੀਤਾ ਜਦੋਂ, ਤੇ ਦੂਸਰਾ ਸਰੂਪ ਜਦੋਂ ਆਪਾਂ ਪ੍ਰਕਾਸ਼ਮਾਨ ਕੀਤਾ, ਤੇ ਸੰਗਤ ਜੀ ਉਹਦਾ ਵੀ ਛੇ ਸੌ ਅਠਾਰਾਂ ਤੋਂ ਲਾ ਕੇ ਛੇ ਸੌ ਬੱਤੀ ਅੰਗ ਤੱਕ ਜਿਹੜੇ ਆ ਬਹੁਤ ਬੁਰੀ ਤਰ੍ਹਾਂ ਜਿਹੜੇ ਹੱਥ ਨਾਲ ਜਿਹੜੇ ਸਾਰੇ ਅੰਗ ਪਾੜੇ ਹੋਏ ਸੀਗੇ। ਤੋਂ ਆਪਾਂ ਬਾਰ-ਬਾਰ ਇਹ ਸੰਗਤ ਨੂੰ ਕਹਿੰਦੇ ਆ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਸੰਭਾਲ ਨਹੀਂ, ਉਹ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਸੀਂ ਨਾ ਪ੍ਰਕਾਸ਼ ਕਰੋ। ਤੇ ਇਸ ਪਿੰਡ ਵਿੱਚ ਵੈਸੇ ਵੀ ਦੋ ਗੁਰਦੁਆਰੇ ਆ, ਇਹ ਗੁਰਦੁਆਰਾ ਰਵਿਦਾਸ ਭਾਈਚਾਰੇ ਦਾ gurdwara Sahib ਸੀਗਾ। ਅਸੀਂ ਅੱਜ ਫੇਰ ਇਹਨਾਂ ਨੂੰ ਇਹ ਗੱਲ ਕੀਤੀ ਹੈ, ਜੇ ਤੁਸੀਂ ਇਹਦੀ ਸਾਂਭ ਸੰਭਾਲ ਕਰ ਸਕਦੇ ਆ ਆਪਣੀ ਜ਼ਿੰਮੇਵਾਰੀ ਤੇ, ਤੇ ਗੁਰੂ ਗ੍ਰੰਥ ਸਾਹਿਬ ਤੁਸੀਂ ਪ੍ਰਕਾਸ਼ਮਾਨ ਕਰਦੇ ਆ ਜਾਂ ਸੇਵਾ ਕਰ ਸਕਦੇ ਆ ਤੇ ਠੀਕ ਆ, ਜੇ ਨਹੀਂ ਤਾਂ ਗੁਰੂ ਸਾਹਿਬ ਦੇ ਸਰੂਪ ਨਾਲ ਦੇ gurdwara Sahib 'ਚ ਉਹ ਸੁੱਖ ਆਸਣ ਕਰੋ। ਜਦੋਂ ਵੀ ਤੁਹਾਨੂੰ ਕਦੋਂ ਲੋੜ ਪੈਂਦੀ ਆ ਆਨੰਦ ਕਾਰਜ ਦੀ, ਕਿਤੇ ਹੋਰ ਲੋੜ ਪੈਂਦੀ ਆ, ਬੜੇ ਸਤਿਕਾਰ ਸਹਿਤ ਤੁਸੀਂ ਆਪਣੇ ਘਰ ਵਿੱਚ ਜਿਹੜੇ ਹੈਗੇ ਪਾਠ ਕਰਾ ਸਕਦੇ ਹੋ। ਤੇ ਸੰਗਤ ਜਿਹੜੀ ਵੀ ਇਹਦੀ ਪਿੰਡ ਦੀ ਮੰਨ ਗਈ ਆ ਵੀ ਜਿਹੜਾ gurdwara Sahib ਆਪਾਂ ਇੱਕ ਕਰਾਂਗੇ। ਸੋ ਸੰਗਤ ਜੀ, ਇਹ ਜਿਹੜੀ ਘਟਨਾ ਜਿਹੜੀ ਚੀਮੇ ਪੋਤੇ ਦੀ MUKERIAN ਦੀ ਘਟਨਾ ਆ, ਬੇਨਤੀ ਹੱਥ ਜੋੜ ਕੇ ਸੰਗਤ ਨੂੰ ਵੀ ਸੰਗਤ ਜੀ ਆਪਣੇ ਗੁਰੂ ਘਰਾਂ ਵਿੱਚ ਸੁੰਨੇ ਨਾ ਛੱਡੋ। ਜਿੰਨਾ ਚਿਰ ਤੱਕ ਗੁਰੂ ਗ੍ਰੰਥ ਸਾਹਿਬ ਦੀ ਸੇਵਾ 'ਚ ਬੰਦਾ ਖੜਾ ਆ, ਕੋਈ ਵੀ ਸੇਵਾਦਾਰ, ਉਨਾ ਚਿਰ ਦਰਵਾਜ਼ੇ ਖੁੱਲੇ ਰੱਖੋ। ਜਦੋਂ ਕੋਈ ਸੇਵਾਦਾਰ ਨਹੀਂ ਹੁੰਦਾ, ਹੱਥ ਜੋੜ ਕੇ ਬੇਨਤੀ ਆ ਕਿ ਦਰਵਾਜ਼ੇ ਨਾ ਖੁੱਲੇ ਜਾਣ, ਕਿਉਂਕਿ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰ ਰਹੇ ਆ।
ਇੱਥੇ ਵੀ ਇਸੇ ਤਰ੍ਹਾਂ ਜਿਹੜੀ ਬੇਅਦਬੀ ਹੋਈ ਆ। ਸੋ ਸੰਗਤ ਜੀ, ਸਾਡੀ ਹੱਥ ਜੋੜ ਕੇ ਫੇਰ ਬੇਨਤੀ ਆ ਵੀ ਕੋਈ ਵੀ ਗੁਰੂ ਘਰ ਜਿਹੜਾ ਸੁੰਨਾ ਨਾ ਛੱਡੋ। ਜਿਹੜੇ ਗੁਰੂ ਘਰ ਸੁੰਨੇ ਆ, ਉੱਥੇ ਬੇਅਦਬੀ ਜ਼ਰੂਰ ਹੋਣੀ ਆ, ਕਿਉਂਕਿ ਸ਼ਰਾਰਤੀ ਅਨਸਰ ਇਹ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਤੇ ਉਹ ਅੱਜ ਪ੍ਰਸ਼ਾਸਨ ਵੀ ਆਇਆ ਆ। ਪ੍ਰਸ਼ਾਸਨ ਨੂੰ ਆਪਾਂ hoshiarpur ਦੇ ਜਿਹੜੇ ਸਾਡੇ ਐਸਐਸਪੀ ਸਾਹਿਬ ਆ, ਉਹਨਾਂ ਨੂੰ ਬੇਨਤੀ ਆਪਾਂ ਕਰਦੇ ਆ ਕਿ ਦੋ ਦਿਨਾਂ 'ਚ ਜਿਹੜਾ ਪਿੰਡ ਵਾਲਾ ਜਾਂ ਕੋਈ ਹੋਰ ਆ, ਕੋਈ ਵੀ ਸ਼ਰਾਰਤੀ ਅਨਸਰ ਆ, ਉਹਨੂੰ ਜਿਹੜੀ ਆ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ, ਉਹ ਸੰਗਤ ਦੇ ਸਾਹਮਣੇ ਜਿਹੜਾ ਲਿਆਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਰ, ਅੱਜ ਪਿ- ਪਿੰਡ ਪੋਤਾ ਦੇ ਵਿੱਚ ਇੱਕ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪਾਵਨ ਸਰੂਪਾਂ ਦੀ ਬੇਅਦਬੀ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਅੱਜ ਸਵੇਰੇ ਹੀ ਸੂਚਨਾ ਮਿਲੀ ਸੀ। ਅਸੀਂ ਪਿੰਡ ਪੋਤਾ ਆਏ ਹਾਂ ਔਰ ਸ੍ਰੀ ਗੁਰੂ ਰਵਿਦਾਸ ਸਭਾ gurdwara Sahib ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਨੇ। ਉਹਨਾਂ ਦੇ ਅੰਗਾਂ ਦੇ ਨਾਲ ਅ, ਕੁਝ ਬੇਅਦਬੀ ਹੋਈ ਹੈ, ਜਿਸ ਦੀ ਅਸੀਂ ਹਰ ਐਂਗਲ ਤੋਂ ਪੜਤਾਲ ਕਰ ਰਹੇ ਹਾਂ। ਫਿਲਹਾਲ ਜਿਹੜਾ ਮੁਦਈ ਦੇ ਦੱਸਣ ਦੇ ਮੁਤਾਬਕ ਇਹਦਾ ਅਜੇ ਪਤਾ ਨਹੀਂ ਲੱਗਾ ਕਿ ਇਹ ਕਦੋਂ ਦੀ ਜਿਹੜੀ ਇਹ ਕਾਰਵਾਈ ਹੋਈ ਹੈ, ਕਦੋਂ ਦੀ ਬੇਅਦਬੀ ਹੋਈ ਹੈ। ਅਸੀਂ ਹਰ ਐਂਗਲ ਤੋਂ ਇਹਨੂੰ ਵੈਰੀਫਾਈ ਕਰਾਂਗੇ, ਇਨਵੈਸਟੀਗੇਟ ਕਰਾਂਗੇ ਔਰ ਜੋ ਵੀ ਇਹ 'ਚ ਬਣਦੀ ਅਗਲੀ ਕਾਨੂੰਨੀ ਕਾਰਵਾਈ ਹੈ, ਉਹ ਕਰਾਂਗੇ।
ਸਰ, ਸ਼੍ਰੀ ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅਹ, ਪਾਵਨ ਸਰੂਪ ਦੇ ਜਿਹੜੇ ਕਿੰਨੇ ਕੁ ਕੁੱਲ ਜਿਹੜੇ ਪੰਨੇ ਜਿਹੜੇ ਖੰਡਿਤ ਕੀਤੇ ਗਏ ਨੇ ਇਹਨਾਂ ਵੱਲੋਂ?
ਇਹ ਦੋ ਪੰਨੇ ਨੇ, ਇੱਕ ਦੇ ਇੱਕ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਔਰ ਦੂਸਰੇ ਦੇ ਕਰੀਬ ਚੌਦਾਂ ਪੰਦਰਾਂ ਪੰਨੇ ਹੈ।
ਸਰ, ਕੋਈ ਸੀਸੀ ਫੋਟੋ ਸਾਹਮਣੇ ਆਈ ਇਹਨਾਂ ਦੀ?
ਅਸੀਂ ਸਾਰਾ ਅ, ਅਜੇ ਅਰਲੀ ਸਟੇਜ ਹੈਗੀ ਆ। ਅਸੀਂ ਸਾਰੇ ਇਸ ਪਿੰਡ ਦੇ ਵਿੱਚ ਵੇਖ ਰਹੇ ਹਾਂ, ਸੀਸੀਟੀਵੀ ਕੈਮਰੇ ਲੱਗੇ ਜਿੱਥੇ ਵੀ ਲੱਗੇ ਨੇ, ਚੈੱਕ ਕਰ ਰਹੇ ਹਾਂ। ਚੈੱਕ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ।
gurdwara Sahib ਦੇ ਵਿੱਚ ਸਰ ਲੱਗੇ ਹੋਏ ਸੀ ਕੈਮਰੇ?
gurdwara Sahib ਦੇ ਵਿੱਚ ਫਿਲਹਾਲ ਇਹਨਾਂ ਨੇ ਕੈਮਰੇ ਨਹੀਂ ਸੀ ਲੱਗੇ ਹੋਏ, ਜਿਸ ਕਰਕੇ ਅਸੀਂ ਜਿਹੜੇ ਸਰਾਊਂਡਿੰਗ ਏਰੀਆ ਦੇ ਵਿੱਚ ਕੈਮਰੇ ਨੇ, ਉਹ ਜ਼ਰੂਰ ਵੈਰੀਫਾਈ ਕਰ ਰਹੇ ਹਾਂ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਜੀ।